ਹੁਣ ਤੁਸੀਂ ਆਪਣੇ ਅੰਦਰ ਝਾਤੀ ਮਾਰ ਲੈਣੀ ਆ ਸਾਰਿਆਂ ਨੇ ਵੀ ਗੁਰੂ ਕੀ ਮੋਹਰ ਦੀ ਆਪਾਂ ਕਿੰਨੀ ਕੁ ਕੀਮਤ ਪਾਈ। ਨੋਟ ਦੇ ਉੱਤੇ ਮੋਹਰ ਨਾ ਹੋਵੇ, ਮੋਹਰ ਨਾ ਰਵੇ, ਕਾਗਜ਼ ਰਹਿ ਜਾਂਦਾ ਖਾਲੀ, ਉਹਦੇ ਵੱਟੇ ਕੁਝ ਵੀ ਨਹੀਂ ਮਿਲਦਾ। ਸਤਿਗੁਰਾਂ ਨੇ ਆਪਣੀ ਮੋਹਰ ਦੇ ਕੇ ਨਵਾਜਿਆ ਹੈ। ਕੇਸਾਂ ਨੂੰ ਕਹਿੰਦੇ ਇਹ ਸਾਡੀ ਮੋਹਰ ਹੈ ਖਾਲਸਾ ਜੀ, ਸੰਭਾਲ ਕੇ ਰੱਖਿਓ। ਅੰਮ੍ਰਿਤ ਦਿੱਤੇ ਹੀ ਮਹਾਰਾਜ ਨੇ ਕੇਸਗੜ੍ਹ ਵਿਖੇ। ਜਿੰਨਾ ਕੇਸਗੜ੍ਹ ਮਜ਼ਬੂਤ ਹੋਵੇਗਾ, ਓਨੀ ਸਾਡੀ ਜਥੇਬੰਦੀ ਮਜ਼ਬੂਤ ਹੋਵੇਗੀ। ਐਦਾਂ ਸਤਿਗੁਰਾਂ ਨੇ ਸਾਡੇ ਤੇ ਕਿਰਪਾ ਕੀਤੀ, ਪਰ ਆਪਾਂ ਹੌਲੀ ਹੌਲੀ ਗੁਰੂ ਕੇ ਉਪਕਾਰ, ਗੁਰੂ ਕੇ ਗੁਣ, ਗੁਰੂ ਦੀ ਦੱਸੀ ਹੋਈ ਮਰਿਆਦਾ ਹੌਲੀ ਹੌਲੀ ਵਿਸਾਰਦੇ ਜਾਂਦੇ ਆ, ਤਾਂ ਹੀ ਖ਼ੁਆਰ ਹੋ ਰਹੇ ਆ। ਕੱਲ ਹੁਕਮਨਾਮਾ ਸੁਣਿਆ ਸੀ, ਹਰ ਬਿਸਰਤ ਸਦਾ ਖੁਆਰੀ, ਤਾਂ ਕੋ ਧੋਖਾ ਕਹਾਂ ਵਿਆਪੈ, ਜਾਂ ਕੋ ਓਟ ਤੁਹਾਰੀ। ਨਹੀਂ, ਇਹ ਹੁਕਮਨਾਮਾ ਅੱਜ ਦਿਨ ਦੇ ਦੀਵਾਨ ਵਿੱਚ ਆਇਆ ਸੀ। ਦਿਨੇ ਵੀ ਦੀਵਾਨ ਸੀ ਸਾਡਾ ਪਾਤੜਾਂ ਦੇ ਕੋਲ ਖੇਤਲਾ ਨਗਰ ਹੈ, ਬਹੁਤ ਭਾਰੀ ਇਕੱਠ ਸੀ ਉੱਥੇ ਵੀ, ਕਈਆਂ ਨੇ ਲਾਈਵ ਰੂਪ ਦੇ ਵਿੱਚ ਦੇਖਿਆ ਹੋਣਾ। ਕਹਿੰਦੇ ਖ਼ੁਆਰ ਹੁੰਦੇ ਆ ਤਾਂ ਜੇ ਰੱਬ ਨੂੰ ਆਪਾਂ ਵਿਸਾਰਦੇ ਆ ਤਾਂ ਖ਼ੁਆਰ ਹੁੰਦੇ ਆ। ਉਹਦਾ ਵਿਸਰਨਾ ਹੀ ਖੁਆਰੀ ਦਾ ਕਾਰਨ ਬਣ ਜਾਂਦਾ, ਗੁਰੂ ਨੂੰ ਵਿਸਾਰਨਾ। ਹੁਣ ਜਿਹਨੂੰ ਦੁਨਿਆਵੀ ਦਾਤਾਂ ਨਹੀਂ ਮਿਲਦੀਆਂ ਉਹ ਭੱਜਦਾ ਹੈ ਕੋਈ ਕਬਰਾਂ ਵੱਲ, ਕੋਈ ਦੇਹ ਧਾਰੀਆਂ ਵੱਲ, ਕੋਈ ਪਿੱਪਲਾਂ ਵੱਲ, ਕੋਈ ਗੁੱਗੇ ਨੂੰ ਪਾਣੀ ਪਾਉਣ, ਕੋਈ ਮਾਤਾ ਰਾਣੀ ਨੂੰ, ਕੋਈ ਗੁੱਗੇ ਨੂੰ ਦੁੱਧ ਪਿਆਉਣ ਵਾਸਤੇ। ਇਹ ਭੁੱਲ ਜਾਂਦਾ ਵੀ ਬਾਣੀ ਕੀ ਕਹਿੰਦੀ ਹੈ। ਬਾਣੀ ਤਾਂ ਕਹਿੰਦੀ ਹੈ, ਸਾਚੇ ਸਾਹਿਬਾ ਕਿਆ ਨਹੀਂ ਘਰ ਤੇਰਾ, ਘਰ ਤਾਂ ਤੇਰਾ ਸਭ ਕੁਛ ਹੈ, ਜਿਸ ਦੇਹ ਸੋ ਪਾਵੈ। ਏ ਸੱਚੇ ਸਾਹਿਬਾ ਦੱਸ ਤੇਰੇ ਘਰ ਕੀ ਨਹੀਂ। ਗੁਰੂ ਕੇ ਘਰ ਐਸੀ ਕਿਹੜੀ ਵਸਤੂ ਹੈ ਜਿਹੜੀ ਸਤਿਗੁਰੂ ਦੇ ਦਰ ਘਰ ਨਹੀਂ? ਜੋ ਮੰਗੈ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ।